ਆਓ ਅੱਗੇ।
ਅਗਲੀ ਪਰਚੀ ਲਿਆਓ। ਆ ਲੈ ਭੈਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ
ਇੱਥੇ ਰਹਿਣਾ ਬੀਬੀਓ, ਜਾਣਾ ਨਹੀਂ, ਦੋ ਮਿੰਟ ਇੱਥੇ ਗੱਲ ਕਰਨੀ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਜਿੰਦਾਬਾਦ। ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਹੜ੍ਹਾਂ ਨੇ ਬਹੁਤ ਵੱਡਾ ਆਪਣਾ ਨੁਕਸਾਨ ਕੀਤਾ ਵਾ, ਸਾਰੇ ਪੰਜਾਬ ਦਾ ਨੁਕਸਾਨ ਕੀਤਾ ਵਾ, ਭਾਵੇਂ ਉਹ ਕਿਸਾਨ ਆ, ਭਾਵੇਂ ਮਜ਼ਦੂਰ ਆ, ਬਹੁਤ ਵੱਡਾ ਨੁਕਸਾਨ ਹੋਇਆ ਵਾ। ਤੇ ਸਾਰੇ ਹੀ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਨੇ ਸਾਡੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਜਾ ਕੇ ਕਿਸਾਨਾਂ ਦੀ ਮਦਦ ਕਰ ਰਹੇ ਆ, ਮਜ਼ਦੂਰਾਂ ਦੀ ਮਦਦ ਕਰ ਰਹੇ ਨੇ। ਤੇ ਉੱਥੇ ਉਹਨਾਂ ਨੇ ਸਾਡੀ ਵੀ ਡਿਊਟੀ ਲਾਈ ਆ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਦਿਨ ਰਾਤ ਜਿਹੜਾ ਵਾ ਇਹਨਾਂ ਕਿਸਾਨਾਂ ਨਾਲ, ਇਹਨਾਂ ਮਜ਼ਦੂਰਾਂ ਦੇ ਨਾਲ ਖੜ੍ਹਾ ਵਾਂ। ਮੈਨੂੰ ਪਤਾ ਵਾ ਕਿ ਜਦੋਂ ਇਹੋ ਜਿਹੀ ਭਾਰੀ ਆਫਤ ਆਉਂਦੀ ਆ ਤੇ ਕਿੰਨਾ ਜਿਹੜਾ ਵਾ ਵੱਡਾ ਨੁਕਸਾਨ ਹੋ ਜਾਂਦਾ। ਅੱਜ ਅਸੀਂ ਪਿੰਡ ਧੂੰਦਾ ਵਿਖੇ ਸਰਪੰਚ ਜਗਤਾਰ ਸਿੰਘ ਜੀ ਦੇ ਕਹਿਣ ਤੇ ਇੱਥੇ ਆਏ ਆ। ਅੱਜ ਡੇਢ ਸੌ ਪਰਿਵਾਰਾਂ ਨੂੰ ਇੱਥੇ ਜਿਹੜਾ ਵਾ ਉਹ ਰਾਸ਼ਨ ਮੁਹੱਈਆ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਕੁਲਦੀਪ ਸਿੰਘ ਜੀ ਔਲਖ, ਕੁਲਦੀਪ ਸਿੰਘ ਜੀ ਲੋਹਾਰੀਆ ਸਾਬਕਾ ਸਰਪੰਚ ਸਾਹਿਬ ਦੀ ਰਹਿਨਮਾਈ ਹੇਠ ਉੱਥੇ ਵੀ ਜਿਹੜਾ ਡੰਗਰਾਂ ਦਾ ਜਿਹੜਾ ਚਾਰਾ ਵਾ, ਕਿਉਂਕਿ ਬਹੁਤ ਵੱਡੀ ਇਹ ਆਫਤ ਆ, ਚਾਰਾ ਖਤਮ ਹੋ ਗਿਆ ਔਰ ਉੱਥੇ ਚਾਰਾ ਲੈ ਕੇ ਆਏ ਆ, ਉਹ ਵੀ ਜਿਹੜਾ ਅਸੀਂ ਤਕਸੀਮ ਕਰਾਂਗੇ। ਮੈਂ ਪੰਜਾਬ ਸਰਕਾਰ ਜਿਹੜੀ ਸਾਡੀ ਆਈਸੀਯੂ 'ਚ ਪਈ ਆ, ਉਹਦੀ ਤੰਦਰੁਸਤੀ ਦੀ ਮੈਂ ਕਾਮਨਾ ਕਰਦਾ ਤੇ ਇਹ ਵੀ ਬੇਨਤੀ ਕਰਦਾ ਕਿ ਇੱਥੇ ਕਿਸੇ ਨਾ ਕਿਸੇ ਮੁ- ਜਿਹੜਾ ਮੁੱਖ ਮੰਤਰੀ ਦਾ ਚਾਰਜ ਆ ਕਿਸੇ ਮੰਤਰੀ ਨੂੰ ਦਿਓ, ਤਾਂ ਜੋ ਪੰਜਾਬ ਜਿਹੜਾ ਇਹ ਵੇਲੇ ਡੁੱਬ ਰਿਹਾ ਵਾ, ਪੰਜਾਬ ਜਿਹੜਾ ਮਰ ਰਿਹਾ ਵਾ, ਪੰਜਾਬ ਦੇ ਉੱਤੇ ਬਹੁਤ ਵੱਡੀ ਕਰੋਪੀ ਆਈ ਆ, ਉਹਦੀ ਕੋਈ ਕਿਸਾਨਾਂ ਦੀ, ਮਜ਼ਦੂਰਾਂ ਦੀ ਮਦਦ ਹੋ ਸਕੇ। ਸੈਂਟਰ ਗਵਰਨਮੈਂਟ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜੀ ਸੈਂਟਰ ਸਰਕਾਰ ਆ, ਜਦੋਂ ਵੀ ਕਿਤੇ ਹਿਮਾਚਲ 'ਚ, ਉੱਤਰਾਖੰਡ ਦੇ ਵਿੱਚ ਜਾਂ ਕਸ਼ਮੀਰ 'ਚ ਜਾਂ ਹੋਰ ਕਿਸੇ ਵੀ ਸਟੇਟ ਦੇ ਵਿੱਚ ਬਹੁਤ ਭਾਰੀ ਆਫਤ ਆਉਂਦੀ ਆ ਤੇ ਆਫਤ ਦੇ ਐਲਾਨ ਤੇ ਉਹਨਾਂ ਨੂੰ ਕਰੋੜਾਂ ਰੁਪਏ, ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਕਰੋੜ ਰੁਪਇਆ ਦਿੰਦੇ ਤੇ ਸਾਡੇ ਪੰਜਾਬ ਦੀ ਬਹੁਤ ਵੱਡੀ ਤਬਾਹੀ ਹੋਈ ਆ। ਇਹ ਕਰਕੇ ਜਿਹੜੀ ਸੈਂਟਰ ਸਰਕਾਰ ਆ, ਉਹਦਾ ਵੀ ਫਰਜ਼ ਬਣਦਾ ਕਿ ਇੱਥੇ ਹਜ਼ਾਰਾਂ ਕਰੋੜ ਰੁਪਈਆ ਦਾ ਜਿਹੜਾ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਕਰਨ ਵਾਸਤੇ ਇੱਥੇ ਵੀ ਪੰਜਾਬ ਨੂੰ ਵੀ ਕੋਈ ਨਾ ਕੋਈ ਵੱਡਾ ਪੈਕੇਜ ਦੇਣ ਤੇ ਅਸੀਂ ਚਿੱਠੀ ਵੀ ਉਹਨਾਂ ਨੂੰ ਲਿਖਾਂਗੇ ਤੇ ਉਹ ਮੈਂ ਸਮਝਦਾ ਵਾਂ ਕਿ ਬੜਾ ਫਰਕ ਪੈਣਾ ਚਾਹੀਦਾ। ਇੱਥੇ ਸਾਡੇ ਜਿਹੜਾ ਮੁੱਖ ਮੰਤਰੀ ਆ ਉਹ ਜਾਂ ਸਾਡੀ ਮੌਕੇ ਦੀ ਸਰਕਾਰ ਆ, ਉਹ ਆਪਣੀ ਜਿਹੜੀ ਆ ਕਾਰਗੁਜ਼ਾਰੀ ਜਿਹੜੀ ਆ ਉਹ ਵਧੀਆ ਨਹੀਂ ਵਿਖਾ ਸਕੀ।